ਤੂੰ ਹੁਣ ਫਿਰ ਜਦੋਂ ਨਵੇਂ ਸਕੂਲੇ ਜਾਏਂਗਾ, ਸਹੇਲੀ ਬਣਾਏਂਗਾ ਕਿ ਫਰੈਂਡ ਬਣਾਏਂਗਾ?
ਫਰੈਂਡ ਬਣਾਊਂਗਾ ਉੱਥੇ।
ਫਰੈਂਡ ਬਣਾਏਂਗਾ?
ਹਾਂ, ਸਕੂਲੇ।
ਸਹੇਲੀ ਨਹੀਂ ਬਣਾਉਣੀ?
ਹਾਂ, ਸਹੇਲੀ ਨਹੀਂ ਬਣਾਉਣੀ।
ਇੱਕ ਸਹੇਲੀ ਤਾਂ ਬਣਾਉਣੀ ਪੈਣੀ ਆ, ਫਿਰ ਤੂੰ ਵਿਆਹ ਕਿਹਦੇ ਨਾਲ ਕਰਾਏਂਗਾ?
ਅੰਜਲੀ ਨਾਲ।
ਅੰਜਲੀ ਨਾਲ? ਨਹੀਂ ਮੈਂ। ਆ ਕੀ ਕਰਦਾ?
ਗੱਡੀ ਧੋ ਰਿਹਾ।
ਗੱਡੀ ਧੋਤੀ? ਕਿਹਦੇ ਨਾਲ ਗੱਲ ਕਰਨੀ ਆ?
ਹਾਂ, ਨਾਨੀ ਨਾਲ।
ਕੀ ਬਣਾਉਣਾ?
ਵਲੌਗ।
ਬਲੌਗ?
ਹਾਂ।
ਕੀ ਬਲੌਗ ਚ ਕੀ ਬਣਾਏ?
ਟੋਟੋ।
ਓਏ ਨਹੀਂ, ਤੂੰ ਬਲੌਗ ਚ ਕੀ ਬਣਾਏਂਗਾ, ਦੱਸ ਤਾਂ ਸਹੀ। ਕੀ ਕਰਦਾ?
ਕਾਫੀ ਬਣਾ ਰਿਹਾ।
ਹੈਂ? ਕੌਫੀ ਬਣਾ ਲਿਆ? ਤੂੰ ਪੀਣਾ?
ਬਣਾ ਰਹੀ ਹੂੰ।
ਬਣਾਤੀ?
ਨਹੀਂ ਬਣਾਈ ਨਹੀਂ ਹੈ।
ਉਹ ਬਣ ਗਈ।
ਮੈਂ ਬਣਾਈ।
ਉਹ ਬਣ ਗਈ ਯਾਰ, ਉਹ ਡੁੱਲ ਜਾਣੀ ਆ।
ਇੱਥੇ ਉਹ ਆ।
ਓ ਯਾਰ, ਡੁੱਲ ਜਾਣੀ ਆ ਯਾਰ।
ਚਾਕਲੇਟ ਪਈ ਆ।
ਉਹ ਚਾਕਲੇਟ ਨਹੀਂ ਹੈਗੀ ਇਹ, ਇਹ ਕੌਫੀ ਆ।
ਚਾਕਲੇਟ ਆ।
ਉਹ ਨਹੀਂ ਚਾਕਲੇਟ।
ਨਹੀਂ।
ਉਹ।
10 ਮਾਸੇ ਗਿਆ, ਕਿਆ ਸੀਗਾ?
ਹੈਂ?
10 ਮਾਸੇ।
ਹੁਣ ਤੂੰ ਕਿਹਦੇ ਨਾਲ ਗੱਲ ਕਰਨੀ ਆ?
ਨਾਨੀ ਨਾਲ।
ਨਾਨੀ ਨਾਲ ਗੱਲ ਕਰਨੀ?
ਹਾਂ।
ਨਾਨੀ ਕੋਲ ਜਾਣਾ?
ਹਾਂ।
ਕੀ ਲੈ ਕੇ ਜਾਏਂਗਾ ਨਾਨੀ ਨੂੰ?
ਨਾਨੀ ਕੋਲ ਮੈਂ ਆਪਣਾ ਉਹ ਲੈ ਕੇ ਜਾਊਂਗਾ, ਬੁੱਕਾਂ।
ਬੁੱਕਾਂ?
ਹਾਂ, ਉੱਥੇ ਡੈਡੀ ਦੇ ਕਮਰੇ 'ਚ ਨੇ।
ਨਹੀਂ, ਨਾਨੀ ਨੂੰ ਫਿਰ ਤੂੰ ਖਾਣ ਨੂੰ ਕੀ ਲੈ ਕੇ ਜਾਏਂਗਾ? ਓ ਓਏ, ਦੱਸ ਮੈਨੂੰ।
ਹਾਂ।
ਖਾਣ ਨੂੰ।
ਮੈਨੂੰ ਵੀ ਕਰ ਲੈਂਦੇ।
ਉਹ ਮੋਸ਼ਨ ਠੰਡੀ ਹੋ ਜਾਣਾ ਹੁਣ। ਓਏ, ਉਹ ਕਿਹਨੇ ਤੋੜਤਾ ਬੇਲਾ ਦਾ?
ਚਾਚੇ ਨੇ।
ਕਾਹਤੋਂ ਤੋੜਤਾ ਚਾਚੇ ਨੇ?
ਫਿਰ ਤੋੜਨਾ ਹੀ ਹੁੰਦਾ ਆ।
ਕਿਉਂ ਤੋੜਨਾ ਕਾਹਤੋਂ? ਹੁਣ ਉਹ ਰਹਿਣਗੀਆਂ ਕਿਹਦੇ ਚ ਬੇਲਾਂ ਹੁਣ?
ਘਰ ਤੇ ਚਾਚੇ ਘਰ।
ਹੈਂ?
ਚਾਚੇ ਘਰ।
ਚਾਚੇ ਦੇ ਘਰੇ?
ਹਾਂ।
ਉਹ ਚਾਚੇ ਦੇ ਘਰੇ ਤਾਂ ਮੂਤ ਦਿੰਦੀਆਂ ਵਿੱਚ ਉਹ ਫਰਸ਼ ਤੇ।
ਹਾਂ, ਉਹ ਆਪਣੇ ਉੱਥੇ ਹੀ ਕਰ ਦਿੰਦੇ ਆ।
ਹਾਂ, ਤਾਂ ਹੀ ਤਾਂ ਉਹ ਪਿੰਜਰਾ ਬਹਾਇਆ ਸੀਗਾ। ਹੈਂ? ਤਾਂ ਹੀ ਤਾਂ ਪਿੰਜਰਾ ਬਹਾਇਆ ਸੀ ਆਪਾਂ, ਉਹ ਵੀ ਤੋੜਤਾ। ਨਹੀਂ, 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 ਬਸ ਭੈਣੇ, ਹੈਗੀ ਆ ਸਾਡੇ ਕੋਲ ਕੌਫੀ। ਹੈਂ ਬਈ, ਤੂੰ ਮੈਨੂੰ ਦੱਸ।
ਮੈਨੂੰ ਵੀ ਲੈਣੀ ਆ।
ਕੀ ਲੈਣੀ ਤੂੰ? ਕੌਫੀ ਨਹੀਂ ਜਵਾਕ ਪੀਂਦੇ ਹੁੰਦੇ।
ਮੈਂ ਦੁੱਧ ਪੀਣਾ ਹੁੰਦਾ।
ਦੁੱਧ ਪੀਣਾ ਹੁੰਦਾ, ਹਾਂ। ਤੂੰ ਦੁੱਧ ਪੀਣਾ ਹੁੰਦਾ ਮਾ?
ਹਾਂ।
ਹਾਂ। ਤੂੰ ਹੁਣ ਫਿਰ ਜਦੋਂ ਨਵੇਂ ਸਕੂਲੇ ਜਾਏਂਗਾ, ਫਿਰ ਉੱਥੇ ਸਹੇਲੀ ਬਣਾਏਂਗਾ? ਸਹੇਲੀ ਬਣਾਏਂਗਾ ਕਿ ਫਰੈਂਡ ਬਣਾਏਂਗਾ?
ਮੈਂ ਆਪਣੇ
ਹਾਂ।
ਫਰੈਂਡ ਬਣਾਊਂਗਾ ਉੱਥੇ ਸਕੂਲੇ।
ਫਰੈਂਡ ਬਣਾਏਂਗਾ?
ਹਾਂ, ਸਕੂਲੇ।
ਸਹੇਲੀ ਨਹੀਂ ਬਣਾਉਣੀ?
ਹਾਂ, ਸਹੇਲੀ ਨਹੀਂ ਬਣਾਉਣੀ।
ਬਣਾਉਣੀ ਨਹੀਂ?
ਨਹੀਂ।
ਕਾਹਤੋਂ? ਸਹੇਲੀ ਤਾਂ ਵਧੀਆ ਹੁੰਦੀ ਆ, ਉਹ ਖਾਣ ਨੂੰ ਲੈ ਕੇ ਆਉਂਦੀ ਹੁੰਦੀ ਆ ਚੀਜ਼ਾਂ।
ਉਹ ਲੈ, ਪਾਏਗਾ ਸੀ?
ਨਹੀਂ।
ਹਾਂ, ਬੋਣੀ ਨਹੀਂ। ਉਹ ਫਿਰ ਤੈਨੂੰ ਚਾਕਲੇਟਾਂ ਲਿਆ ਕੇ ਦਿਆ ਕਰੂਗੀ।
ਕੌਣ?
ਸਹੇਲੀ ਜਿਹੜੀ ਹੋਊਗੀ ਤੇਰੀ। ਫਰੈਂਡ ਤਾਂ ਕੁਛ ਨਹੀਂ ਲੈ ਕੇ ਆਉਂਦੇ ਹੁੰਦੇ, ਉਹ ਤਾਂ ਆਪਣੀ ਚੀਜ਼ੀ ਵੀ ਖਾ ਜਾਂਦੇ ਆ।
ਆਪਣੀ ਚੀਜ਼ੀ?
ਹਾਂ, ਤੂੰ ਸਹੇਲੀ ਭਾਈ। ਠੀਕ, ਕਿੰਨੀਆਂ ਸਹੇਲੀਆਂ ਭਾਏਗਾ ਫਿਰ? ਹੈਂ ਓਏ, ਕਿੰਨੀਆਂ ਸਹੇਲੀ?
ਸਹੇਲੀ ਨਹੀਂ ਬਣਾਉਂਗਾ।
ਬਣਾਉਣੀ ਨਹੀਂ?
ਹਾਂ, ਬਣਾਉਣੀ ਨਹੀਂ ਮੈਨੂੰ।
ਐਂ ਕਰੀਂ, ਇੱਕ ਸਹੇਲੀ ਤਾਂ ਬਣਾਉਣੀ ਪੈਣੀ ਆ, ਫਿਰ ਤੂੰ ਵਿਆਹ ਕਿਹਦੇ ਨਾਲ ਕਰਾਏਂਗਾ?
ਅੰਜਲੀ ਨਾਲ।
ਅੰਜਲੀ ਦਾ? ਨਹੀਂ, ਮੈਂ ਅੰਜਲੀ ਦਾ ਤਾਂ ਵਿਆਹ ਹੋਇਆ ਵਾ ਪਹਿਲਾਂ ਹੀ। ਹੈਂ ਓਏ, ਓਏ ਡੁੱਲ ਜਾਈਂ। ਅੰਜਲੀ ਦਾ ਤਾਂ ਪਹਿਲਾਂ ਹੀ ਵਿਆਹ ਹੋਇਆ ਵਾ।
ਹਾਂ।
ਉਹਦੇ ਘਰ ਵਾਲਾ ਫਿਰ ਕਿੱਥੇ ਜਾਊ? ਹਾਂ।
ਮੈਂ ਕੁਰਸੀ ਲੈ ਕੇ ਆਉਂ।
ਕੁਰਸੀ ਕੀ ਕਰਨੀ ਆ ਤੂੰ?
ਠੀਕ ਆ।
ਇੱਥੇ ਆਈਂ, ਬਹਿ ਜਾ। ਚੱਲਾਂਗੇ, ਤੂੰ ਮੈਨੂੰ ਦੱਸ। ਫਿਰ ਅੰਜਲੀ ਦੇ ਘਰ ਵਾਲਾ ਤਾਂ ਗਾਲਾਂ ਕੱਢੂਗਾ, ਉਹਨੇ ਕਹਿਣਾ ਮੇਰੇ ਘਰ ਵਾਲੀ ਲੈ ਗਿਆ।
ਚਲੋ ਤੂੰ ਆਪਣੇ ਤੇ।
ਮੈਨੂੰ ਪਹਿਲਾਂ ਦੱਸ ਵੀ ਅੰਜਲੀ ਦੇ ਘਰ ਵਾਲਾ ਜੇ ਤੇਰੇ ਨਾਲ ਲੜੂਗਾ, ਫੇਰ ਤੂੰ ਕੀ ਕਰੇਂਗਾ? ਤੂੰ ਕੁੱਟੇਂਗਾ ਉਹਨੂੰ?
ਕਿਹਨੂੰ?
ਅੰਜਲੀ ਦੇ ਘਰ ਵਾਲੇ ਨੂੰ।
ਹਾਂ।
ਹੈਂ?
ਹਾਂ।
ਕੀ ਕਹੇਂਗਾ ਉਹਨੂੰ ਵੀ ਮੇਰੀ ਬਹੂ ਆ ਇਹ?
ਮੈਂ ਪੀ ਕੇ ਦੇਖਦਾ।
ਪੀ ਕੇ ਦੇਖ ਲਾ। ਕਿਵੇਂ ਆ? ਹੈਂ? ਕਿਵੇਂ ਆ? ਤੂੰ ਹੁਣ ਉਹ ਦੱਸ ਮੈਨੂੰ ਯਾਰ, ਫਿਰ ਅੰਜਲੀ ਤੇਰੇ ਨਾਲ ਵਿਆਹ ਕਰਾਊਗੀ?
ਬਹੁਤ ਸਵਾਦ।
ਬਹੁਤ ਸਵਾਦ ਆ। ਅੰਜਲੀ ਵਿਆਹ ਕਰਾਊ ਤੇਰੇ ਨਾਲ? ਕਿਹਾ ਸੀ ਉਹਨੇ ਤੈਨੂੰ? ਹੈਂ? ਅੰਜਲੀ ਨੇ ਕਿਹਾ ਸੀਗਾ?
ਹਾਂ।
ਉਹ ਡੋਲ੍ਹ ਲਈ ਉੱਤੇ।
ਅਰੇ।
ਅੱਛਾ, ਕਦੋਂ ਕਿਹਾ ਸੀ ਅੰਜਲੀ ਨੇ ਵੀ ਮੈਂ ਬਾਹ ਆਊਂਗੀ ਤਾਰੇ ਤੇਰੇ ਨਾਲ? ਹੈਂ ਓਏ, ਉਹ ਤਾਰੇ, ਉਹ ਡੋਲ ਗਈ। ਅੰਜਲੀ ਨੇ ਕਦੋਂ ਕਿਹਾ ਸੀ ਮੈਂ ਬਾਹ ਆਊਂਗੀ? ਜਦੋਂ ਇੰਡੀਆ ਗਿਆ ਸੀ ਤੂੰ? ਹੈਂ? ਅੱਛਾ, ਕਹਿੰਦੀ ਮੈਂ ਤਾਰੇ ਤੇਰੇ ਨਾਲ ਵਿਆਹ ਕਰਾਊਂਗੀ, ਹੈਂ? ਓਏ, ਬਾਹਲੀ ਕੈੜੀ ਬਣੀ ਵੀ ਆ, ਤੇਥੋਂ ਪੀਤੀ ਨਹੀਂ ਜਾਣੀ ਗੀ। ਓ ਮੁੜੀ ਛਾਲੀ ਕੌਫੀ ਪੀ ਗਿਆ ਨੂੰ, ਭਾਲੂ ਆਏ ਆ। ਅੰਜਲੀ ਨੂੰ ਕਹੀਂ ਉਹ ਬਹਾ ਕੇ ਦਿਆ ਕਰੂ ਹੁਣ ਤੈਨੂੰ, ਜਦੋਂ ਤੂੰ ਉੱਥੇ ਗਿਆ, ਹਨਾ?
ਕੀ?
ਕੌਫੀ ਬਹਾ ਉਹਨੂੰ ਕਹਿ, ਉਹ ਘਰ ਵਾਲੀ ਆ ਤੇਰੇ, ਉਹ ਤੇਰੇ ਘਰ ਵਾਲੀ ਆ ਉਹ।
ਇਲਾਕੇ ਥੱਲੇ।
ਉਹ ਡੱਟ, ਉਹ ਡੁੱਲ ਜੂ। ਚੱਲ ਬਸ, ਉਹ ਬਾਹਲੀ ਕੌੜੀ ਆ ਇਹ। ਐਂ ਕਰਦੇ ਆ, ਐਂ ਕਰਦੇ ਆ, ਇੱਕ ਘੁੱਟ ਮੈਂ ਭਰ ਲੈਨਾ, ਇੱਕ ਘੁੱਟ ਤੂੰ ਭਰ ਲਾ।
ਠੀਕ ਹੈ।
ਸਵਾਦ ਆ? ਸੈੱਟ ਆ ਕੰਮ? ਹੁਣ ਤੂੰ ਅੰਜਲੀ ਨੂੰ ਕਹੀਂ, ਤੂੰ ਕਹਿ ਕੌਫੀ ਬਣਾ ਕੇ ਦਿਆ ਕਰ ਮੈਨੂੰ, ਠੀਕ ਆ? ਉਹ ਸਹੇਲੀ ਆ ਤੇਰੀ ਹੁਣ।
ਹਾਂ।
ਅੰਜਲੀ ਸਹੇਲੀ ਆ ਤੇਰੀ?
ਨਹੀਂ।
ਹਾਂ, ਘਰ ਵਾਲੀ ਆ ਤੇਰੇ? ਘਰ ਵਾਲੀ ਆ ਉਹ? ਹਾਂ ਹਾਂ, ਹੋਰ ਕੀ ਆ? ਘਰ ਵਾਲੀ ਆ, ਸਹੇਲੀ ਆ ਕਿ ਫਰੈਂਡ ਆ? ਹੈਂ ਓਏ, ਦੱਸ ਮੈਨੂੰ, ਘਰ ਵਾਲੀ ਆ ਕਿ ਸਹੇਲੀ ਆ ਕਿ ਫਰੈਂਡ ਆ ਤੇਰੀ ਉਹ?
ਅੰਜਲੀ ਆ।
ਹਾਂ, ਕੀ ਆ ਅੰਜਲੀ ਤੇਰੀ?
ਹਾਂ।
ਓਏ, ਇਹ ਨਹੀਂ ਬਾਹਲੀ ਪੀਣੀ ਹੁਣ।
ਨਹੀਂ।
ਸਾਰੀ ਮੁਕਾ ਦੇ ਹੁਣ, ਫਿਰ ਨਾਨੀ ਨੂੰ ਫੋਨ ਕਰਦੇ ਆਪਾਂ। ਓਕੇ, ਮੁਕਾ ਦੇ ਸਾਰੀ। ਆ ਕੀ ਕਰਦਾ?
ਗੱਡੀ ਧੋ ਰਹੀ।
ਗੱਡੀ ਧੋਤੀ ਕਿ ਧੋਣੀ ਆ?
ਧੋਣੀ ਆ। ਪਾਣੀ ਪਾ ਦੇ ਇਹਦੇ ਉੱਪਰ।
ਪਾਣੀ ਪਾਤਾ?
ਹਾਂ, ਪਾਣੀ।
ਚਾ ਬਸ ਹੁਣ ਜਿਹਨੇ ਹੋ ਜਾਣਾ ਸਾਫ਼।
ਨਹੀਂ ਹੁੰਦੀ।
ਉਹ ਤੇ ਮੀਂਹ ਆਊਗਾ ਅੱਜ, ਬੱਦਲ ਹੋ ਗਿਆ, ਤੂੰ ਹੀ ਧੋਤੀ।
ਹਾਂ।
ਬੱਦਲ ਤਾਂ ਹੋ ਗਿਆ ਯਾਰ।
ਉਹ ਬੱਦਲ ਤਾਂ ਹੋ ਗਿਆ।
ਹਾਂ, ਚਾ ਬਸ ਹੁਣ ਉਹ ਵਿੱਚੋਂ ਸਾਫ਼ ਕਰ ਲਾ ਇਹਨੂੰ।
ਉਹ।
ਉਹ ਸ਼ੀਟ ਸਾਫ਼ ਕਰਕੇ ਬਹਿ ਜਾ। ਸ਼ੀਟ ਸਾਫ਼ ਕਰ ਲਾ।
ਮੇਰੇ ਵੀ।
ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਉਹ ਇੱਥੋਂ ਹਾਂ ਕਰ ਲਾ। ਚਾ ਕਰ ਦੇ।
Very good. ਉਹ ਮੇਰਾ ਵੀ ਚੱਕ ਦਿੱਤਾ।
ਕੀ ਉਹ ਟਰੱਕ ਡਰਾਈਵਰ?
ਹਾਂ।
ਉਹ ਟਰੱਕ ਡਰਾਈਵਰ ਹੁਣ ਉਧਰ ਤਾਂ ਰੱਖਿਆ ਜਿੱਥੋਂ ਚੱਕ ਕੇ ਲਿਆਂਦਾ ਕੱਪੜਾ। ਐਵੇਂ ਟੁੱਟ ਜਾਣਾ।
ਬਾਬਾ, ਇਹਨੂੰ ਸਾਫ਼ ਕਰ ਦੋ।
ਕੀਤੀ ਤਾਂ ਹੈਗੀ ਆ ਯਾਰ ਹੁਣ ਤੂੰ। ਲਓ ਵੀ ਮਿੱਤਰੋ, ਅੱਜ ਪਹੁੰਚੇ ਆ ਆਪਾਂ ਗੋਲਫ ਕਲੱਬ ਦੇ ਵਿੱਚ। ਅਕਸਰ ਹੀ ਇਹੋ ਜਿਹੀਆਂ ਚੀਜ਼ਾਂ ਆਪਾਂ ਟੀਵੀ ਦੇ ਉੱਤੇ ਦੇਖਦੇ ਹੁੰਦੇ ਸੀ, ਕਿਉਂਕਿ ਗੋਰਿਆਂ ਦੇ ਜਿਹੜੇ ਆ ਵੱਖਰੇ ਹੀ ਸ਼ੌਂਕ ਆ, ਵੱਖਰੀਆਂ ਹੀ ਖੇਡਾਂ। ਆਹ ਦੇਖੋ, ਆਹ ਆਪਾਂ ਦੇਖਦੇ ਹੁੰਦੇ ਸੀ ਵੀ ਆਹ ਖੁੱਡ ਜਿਹੀ ਦੇ ਵਿੱਚ ਆਹ ਨਿੱਕੀ ਜਿਹੀ ਜਿਹੜੀ ਬਾਲ ਹੁੰਦੀ ਆ, ਉਹ ਪਾਉਣੀ ਹੁੰਦੀ ਆ, ਹੈ ਨਾ, ਦੂਰੋਂ ਦੂਰੋਂ। ਆਹ ਤੁਸੀਂ ਘਾਹ ਦੇਖੋ। ਸੱਚ ਇੱਕ ਗੱਲ ਹੋਰ, ਇਹ ਜਿਹੜੀ ਘਾਹ ਤੀਜੀ ਪਰਤ ਆ, ਇਹ ਇੰਨੀ ਘਸਾ ਕੇ ਮਸ਼ੀਨ ਲੰਘਾਈ ਆ ਨਾ ਵੀ ਜਿਹੜੀ ਬਾਲ ਆ ਉਹ ਰੁਕੇ ਨਾ, ਪੂਰਾ ਪੱਧਰ ਕੀਤਾ ਹੋਇਆ। ਦੇਖੋ, ਪਹਿਲੀ ਪਰਤ, ਦੂਜੀ ਤੇ ਤੀਜੀ ਜਿਹੜੀ ਇਹਦੇ ਵਿਚਲੀ ਆ। ਐਨ ਦੇਖੋ ਤੁਸੀਂ ਯਾਰ, ਗੋਰਿਆਂ ਦੀਆਂ ਵੱਖਰੀਆਂ ਖੇਡਾਂ। ਤੇ ਇਹ ਜਿਹੜਾ ਗੋਲਫ ਕਲੱਬ ਆ, ਮੈਨੂੰ ਲੱਗਦਾ ਘੱਟੋ ਘੱਟ ਬਾਹਲਾ ਨਹੀਂ ਤਾਂ 9-10 ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਵਾ। ਗੋਰੇ ਵੀ ਪਤੰਦਰ ਬਾਹਲੇ ਤੇਜ਼ ਆ, ਨਵੀਆਂ ਹੀ ਕਾਢਾਂ ਕੱਢ ਕੇ ਲਿਆਉਂਦੇ ਆ। ਪਹਿਲਾਂ ਕ੍ਰਿਕਟ ਤੇ ਲਾਤਾ ਆਪਾਂ ਨੂੰ, ਉਹ ਖੇਡਣ ਲੱਗ ਗਏ। ਚਲੋ ਉਹਦਾ ਮਾੜਾ ਮੋਟਾ ਹਿਸਾਬ ਜਿਹਾ ਆਇਆ। ਉਦੋਂ ਬਾਅਦ ਆ ਪਤਾ ਨਹੀਂ ਕਿਹੜਾ ਟਿੱਬਿਆਂ ਦੇ ਵਿੱਚ ਵਿੱਚ ਵੱਡੇ ਵੱਡੇ ਟੋਏ ਕੀਤੇ ਪਏ ਆ ਇਹਨਾਂ ਦੇ। ਜਿਹੜੀ ਗੇਮ ਦੀ ਨਹੀਂ ਸਮਝ ਆਉਂਦੀ ਵੀ ਇਹ ਕਿਵੇਂ ਜੇ ਖੇਡਦੇ ਹੋਣਗੇ। ਕਈ ਵਾਰੀ ਤਾਂ ਟਿੱਬਿਆਂ ਦੇ ਵਿੱਚ ਹੀ ਰਹਿ ਜਾਂਦੀ ਆ, ਫਿਰ ਇਹ ਉਹ ਡੰਡੇ ਜਿਹੇ ਨਾਲ ਫੇਰ ਸੁੱਟਦੇ ਆ ਉਹਨੂੰ। ਇੱਕ ਮੌਸਮ ਦੇਖੋ ਤੁਸੀਂ ਇੱਧਰ, ਬੱਦਲਬਾਈ ਹੋਈ ਆ ਤੇ ਇੱਧਰ ਨਜ਼ਾਰਾ ਦੇਖੋ, ਅੱਧੀ ਧੁੱਪ ਆ, ਅੱਧੀ ਛਾਂ ਆ। ਕਿਆ ਬਾਤ ਆ। ਆਹ ਦੇਖੋ ਖੂਬਸੂਰਤ ਨਜ਼ਾਰਾ, ਕਿਉਂ ਇਹੋ ਜਿਹਾ ਨਜ਼ਾਰਾ ਕਦੇ ਕਿਤੇ ਹੀ ਦੇਖਣ ਨੂੰ ਮਿਲਦਾ ਇੱਥੇ। ਐਂ ਲੱਗਦਾ ਨਾ ਦੂਜੇ ਪਾਸੇ ਜਿਵੇਂ ਸ਼ੂਟ ਚੱਲਦਾ ਹੁੰਦਾ, ਲਾਈਟਾਂ ਲਾਈਆਂ ਹੁੰਦੀਆਂ, ਪਰ ਇਹ ਨਿਕਲੀ ਧੁੱਪ ਆ। ਦੇਖੋ ਵਿਚਾਲੇ ਕੁਦਰਤ ਦਾ ਕਰਿਸ਼ਮਾ ਹੀ ਆ ਇਹ, ਵਿਚਾਲੇ ਵਿਚਾਲੇ ਧੁੱਪ ਆ ਜਿੱਥੇ ਇੱਕ ਬੱਦਲੀ ਜਿਹੀ ਆਈ ਹੈ ਨਾ।